ਹਾਂਜੀ ਸੋਹਣਿਓ, ਕੀ ਹਾਲ ਚਾਲ ਹੈ? ਮਹੀਨਾਵਾਰ ਇਹ ਵੀਡੀਓ ਆ। ਪਿੱਛੇ ਆਪਣੀ ਵੀਡੀਓ ਇਹ ਮਿਸ ਹੋ ਗਈ ਸੀ। ਮਿਸ ਹੋਣ ਕਰਕੇ ਇੱਕ ਮਹੀਨੇ ਦਾ ਮੈਂ ਡੇਟਾ ਦੇ ਨਹੀਂ ਸਕਿਆ, ਪਰ ਆਹ ਮਹੀਨੇ ਤਾਂ ਜ਼ਰੂਰ ਦਵਾਂਗੇ। ਫੈਕਟ ਕੀ ਹੁੰਦਾ, ਮੈਂ ਤਾਂ ਪਾਉਂਦਾ ਰਹਿਣਾ ਵੀ ਤੁਹਾਡਾ ਮਨ ਖੜਾ ਰਹੇ, ਤੁਹਾਡਾ ਦਿਲ ਖੜਾ ਰਹੇ। ਆਪਣੇ ਤਾਂ ਲੋਕ ਐਂ ਕਰੀ ਜਾਂਦੇ ਨੇ, ਹਾਏ ਹੁਣ ਮਸ਼ੀਨਾਂ ਕਿਹਨੇ ਚਲਾਉਣੀਆਂ ਨੇ। ਬਾਈ ਜੀ, ਪਹਿਲਾਂ ਮੈਂ ਥੋੜੀ ਜਿਹੀ ਕੰਬਾਈਨਾਂ ਦੀ ਗੱਲ ਕਰਦਾ। ਜਿੱਥੇ ਤਿੰਨ ਸਾਲ 'ਚ ਇੱਕ ਕ੍ਰੌਪ ਹੁੰਦੇ ਸੀ, ਇੱਕ ਸਾਲ 'ਚ ਤਿੰਨ ਕ੍ਰੌਪਸ ਹੋਣ ਲੱਗ ਗਈਆਂ। ਇਹੀ ਇੱਧਰ ਆਂਧਰਾ ਉਂਧਰਾ ਵੱਲ ਦੋ ਦੋ ਤਿੰਨ ਤਿੰਨ ਵਾਰ ਜੀਰੀ ਲੱਗਣ ਲੱਗ ਗਈ। ਲੋੜ ਆ ਕੰਬਾਈਨਾਂ ਦੀ ਤਾਂ ਵਿਕਦੀਆਂ ਨੇ, ਗੱਡੀਆਂ ਦੀ ਲੋੜ ਆ ਤਾਂ ਵਿਕਦੀਆਂ ਨੇ। ਜਿੰਨਾ ਚਿਰ ਉਹਦੀ ਸ੍ਰਿਸ਼ਟੀ ਚੱਲਦੀ ਆ, ਸਭ ਕੁਝ ਚੱਲੀ ਜਾਣਾ। ਹੁਣ ਟਰੈਕਟਰ ਆਪਾਂ ਕਿੱਦਣ ਦੇ ਕਹਿੰਦੇ ਆ ਪੂਰੇ ਹੋ ਗਏ, ਪੂਰੇ ਹੋ ਗਏ, ਪੂਰੇ ਹੋ ਗਏ। ਕੰਮ ਕਿੰਨਾ ਵਧੀ ਜਾ ਰਿਹਾ, ਮਿਊਨਿਸਪੈਲਿਟੀ 'ਚ ਕਿੰਨੀ ਲੋੜ ਆ, ਹੋਰ ਪਾਸੇ ਕ੍ਰੌਪਸ 'ਚ ਕਿੰਨੀ ਲੋੜ ਆ। ਆਪਾਂ ਕਹੀ ਤਾਂ ਜਾਂਦੇ ਆ ਵੀ ਜੀ ਲੋਕਾਂ ਨੇ ਟਰੈਕਟਰ ਉਈਓ ਲੈ ਲਏ, ਬਾਈ ਜੀ ਲੋੜ ਆ। ਐਨੀਵੇਜ਼, ਗੱਲ ਕਰ ਰਹੇ ਆ ਆਪਾਂ ਦਸੰਬਰ ਦੋ ਹਜ਼ਾਰ ਚੌਵੀ, ਦਸੰਬਰ ਦੋ ਹਜ਼ਾਰ ਤੇਈ ਦੀ। ਫੱਟੇ ਚੱਕ sale ਹੋਈ ਆ। ਮਹਿੰਦਰਾ ਐਂਡ ਮਹਿੰਦਰਾ ਲਿਮਟਿਡ, ਦਸੰਬਰ ਦੋ ਹਜ਼ਾਰ ਤੇਈ ਚ ਅਠਾਰਾਂ ਹਜ਼ਾਰ ਪੰਜ ਸੌ ਛਿਆਸੀ tractor, ਦਸੰਬਰ ਦੋ ਹਜ਼ਾਰ ਚੌਵੀ ਚ ਚੌਵੀ ਹਜ਼ਾਰ ਦੋ ਸੌ ਉਨਾਨਵੇਂ। ਕਿੰਨੇ ਵੱਧ ਗਏ? ਪੰਜ ਛੇ ਹਜ਼ਾਰ tractor ਮਹਿੰਦਰਾ ਮਹਿੰਦਰਾ ਦੇ ਉੱਪਰ ਨੇ ਆ ਪਿਛਲੇ ਮਹੀਨੇ ਚ। ਇਹ ਆਪਾਂ ਦੋ ਮਹੀਨੇ ਕੰਪੇਅਰ ਕਰ ਰਹੇ ਹਾਂ, ਆ ਜਿਹੜਾ ਚੌਵੀ ਦਾ ਦਸੰਬਰ ਤੇ ਤੇਈ ਦਾ ਦਸੰਬਰ। ਅੱਗੇ ਆ ਗਏ ਮਹਿੰਦਰਾ ਐਂਡ ਮਹਿੰਦਰਾ ਲਿਮਟਿਡ, ਸਵਰਾਜ ਡਿਵੀਜ਼ਨ ਤੁਹਾਡੀ ਕਰੀਨਾ, ਦਸੰਬਰ ਦੋ ਹਜ਼ਾਰ ਤੇਈ ਚ ਚੌਦਾਂ ਹਜ਼ਾਰ ਤਿੰਨ ਸੌ ਚੁਰਾਸੀ tractor, ਦਸੰਬਰ ਦੋ ਹਜ਼ਾਰ ਚੌਵੀ ਚ ਅਠਾਰਾਂ ਹਜ਼ਾਰ ਦੋ ਸੌ ਛੱਬੀ, ਚਾਰ ਹਜ਼ਾਰ tractor ਇਹ ਉੱਪਰ ਫਿਰਦਾ। ਅੱਗੇ ਆ ਗਿਆ ਜੀ ਇੰਟਰਨੈਸ਼ਨਲ tractor ਲਿਮਟਿਡ, ਤੁਹਾਡਾ ਸੋਨਾਲੀਕਾ। ਇਹ ਰੱਬ ਤੁਹਾਡਾ ਭਲਾ ਕਰੇ, ਦਸੰਬਰ ਦੋ ਹਜ਼ਾਰ ਤੇਈ ਚ ਹੈਗਾ ਜੀ ਗਿਆਰਾਂ ਹਜ਼ਾਰ ਤਿੰਨ ਸੌ ਪੰਜਾਹ tractor, ਦਸੰਬਰ ਦੋ ਹਜ਼ਾਰ ਚੌਵੀ ਚ ਹੈਗਾ ਜੀ ਬਾਰਾਂ ਹਜ਼ਾਰ ਸੱਤ ਸੌ ਛਿਆਹਠ tractor. ਸੋਨਾਲੀਕਾ ਨਾ ਜਿਹੜਾ ਇੱਕ ਵਾਹਦ ਇਹੀ ਜੀ ਦੁਨੀਆ ਦੀ ਕੰਪਨੀ ਆ ਜਿਹੜੀ ਇੰਨੀ ਛੇਤੀ ਗਰੋ ਕੀਤੀ ਆ। ਇਹ ਬਾਹਰ ਜ਼ਿਆਦੇ ਜਾਂਦਾ, ਇੰਡੀਆ 'ਚ ਠੀਕ ਠੀਕ ਜੋ ਗਰੋਥ ਆ, ਮਹਿੰਦਰਾ ਜਾਂ ਸਵਰਾਜ ਦੇ ਮੁਕਾਬਲੇ 'ਚ ਹੈ ਨਹੀਂਗੀ। ਉਹ ਗਿਆਰਾਂ ਤਿੰਨ ਸੌ ਪੰਜਾਹ, ਬਾਰਾਂ ਸੌ ਛਿਆਹਠ, ਬਾਰਾਂ ਪੰਦਰਾਂ ਸੌ tractor ਵਧਿਆ ਥੋੜਾ। ਅੱਗੇ ਆ ਗਿਆ ਜੀ ਟੈਫੇ ਲਿਮਟਿਡ, ਮੈਸੀ ਭਾਜੀ, ਦਸੰਬਰ ਦੋ ਹਜ਼ਾਰ ਤੇਈ ਚ ਜੀ ਅੱਠ ਹਜ਼ਾਰ ਉਨਾਹਠ tractor ਤੇ ਦਸੰਬਰ ਦੋ ਹਜ਼ਾਰ ਚੌਵੀ ਚ ਗਿਆਰਾਂ ਹਜ਼ਾਰ ਪੰਜ ਸੌ ਪਚਵੰਜਾ। ਬਹੁਤ ਅੱਛੀ ਗਰੋਥ ਹੋਈ ਹੈ ਮੈਸੀ ਦੀ, ਜਿਹੜੇ ਹਿਸਾਬ ਨਾਲ ਵੋਲੀਅਮ ਆ ਮੈਸੀ ਦਾ ਬਹੁਤ ਉੱਪਰ ਆਇਆ।
ਅਸਕੌਟ ਕੁਬੋਟਾ ਲਿਮਟਿਡ, ਇਹ ਪਹਿਲਾਂ ਹੁੰਦਾ ਸੀ ਕੁਝ ਹੋਰ, ਫੇਰ ਹੋ ਗਿਆ ਅਸਕੌਟ ਕੁਬੋਟਾ ਪ੍ਰਾਈਵੇਟ ਲਿਮਟਿਡ। ਹੁਣ ਇਹ ਤੀਜੇ ਤੋਂ ਆ ਗਈ ਇਹਦੀ ਕੰਪਨੀ, ਮਰਜ ਹੋ ਗਿਆ, ਹੁਣ ਇਹਦੇ ਰਾਈਟ ਸਾਰੇ ਕੁਬੋਟਾ ਕੋਲ ਨੇ। ਇਕਿਆਸੀ ਸੌ ਸੱਠ tractor ਦਸੰਬਰ ਤੇਈ ਚ, ਦਸੰਬਰ ਚੌਵੀ ਚ ਬਾਨਵੇਂ ਸੌ ਬਵੰਜਾ tractor, ਵਧੀਆ ਠੀਕ ਆ। ਆਇਸ਼ਰ ਆਸ਼ਾ ਭਾਜੀ ਦਸੰਬਰ ਦੋ ਹਜ਼ਾਰ ਤੇਈ ਚ ਹੈਗੇ ਨੇ ਜੀ ਛਪੰਜਾ ਸੌ ਛਿਆਲੀ, ਹੁਣ ਹੈਗੇ ਉਣਹੱਤਰ ਸੌ ਇਕਹੱਤਰ। ਜੌਨ ਡੀਅਰ ਤੁਹਾਡਾ ਸਹਿਯਾਦ ਸ਼ਹਿਜ਼ਾਦਾ ਹਰੇ ਪੀਲੇ ਚੱਕੇ ਵਾਲਾ, ਦਸੰਬਰ ਦੋ ਹਜ਼ਾਰ ਤੇਈ ਚ ਬਵੰਜਾ ਸੌ ਉਨੱਤੀ, ਦਸੰਬਰ ਦੋ ਹਜ਼ਾਰ ਚੌਵੀ ਚ ਤਰੇਹਠ ਸੌ ਇਕਵੰਜਾ। ਠੀਕ ਆ, ਜਿੰਨੀ ਕੁ ਵੋਲੀਅਮ ਆ ਉਹਦੇ ਹਿਸਾਬ ਨਾਲ ਗਰੋਥ, ਐਵਰੇਜ ਗਰੋਥ ਆ। ਜਿਹੜੀ ਮਹਿੰਦਰਾ ਸਵਰਾਜ ਨੇ ਐਤਕੀ ਭਾਈ ਫੱਟੇ ਚੱਕੇ ਆ ਜ਼ਿਆਦੇ ਥੋੜੇ। C N H Industrial Private Limited ਤੁਹਾਡਾ ਝੋਟਾ ਹਾਲੈਂਡ, ਦਸੰਬਰ ਦੋ ਹਜ਼ਾਰ ਤੇਈ ਚ ਤੇਤੀ ਸੌ ਅਠਵੰਜਾ, ਦਸੰਬਰ ਦੋ ਹਜ਼ਾਰ ਚੌਵੀ ਚ ਚਾਰ ਹਜ਼ਾਰ ਚੁਰੰਜਾ। ਠੀਕ ਗਰੋਥ ਅੱਛੀ, average. Kubota Agriculture Machinery India Private Limited, ਇਹ ਹੈਗਾ ਜੀ ਤੁਹਾਡਾ ਤੇਈ ਪੰਦਰਾਂ ਦਸੰਬਰ ਤੇਈ ਚ ਪੰਦਰਾਂ ਸੌ ਤੇਈ tractor, ਦਸੰਬਰ ਚੌਵੀ ਚ ਚੌਦਾਂ ਸੌ ਅਠਾਸੀ tractor. ਇਹ ਕੁਬੋਟਾ ਦੀ sale ਅਲੱਗ ਰੱਖਦੇ ਆ, ਜਿਹੜਾ ਕੱਲਾ ਕੁਬੋਟਾ ਸੰਤਰਾ। ਤੇ ਅਦਰਸ ਛੱਬੀ ਸੌ ਉਣੰਜਾ tractor ਦੋ ਹਜ਼ਾਰ ਤੇਈ ਚ, ਤੇ ਦਸੰਬਰ ਦੋ ਹਜ਼ਾਰ ਚੌਵੀ ਚ ਤੁਹਾਡੇ ਵਿਕੇ ਨੇ ਤਰਤਾਲੀ ਸੌ ਚੁਤਾਲੀ tractor. ਅਦਰਸ ਕਿਹੜੇ ਆ ਜਾਂਦੇ ਨੇ? ਛੋਟੇ ਮੋਟੇ ਆ ਜਿਹੜੇ ਇੱਕ ਸਿਲੰਡਰ, ਦੋ ਸਿਲੰਡਰ, ਜਿਹੜੇ ਗੁਮਨਾਮ tractor ਨੇ। ਹੁਣ ਆ ਜਾਓ ਜੀ ਟੋਟਲ, ਦਸੰਬਰ ਦੋ ਹਜ਼ਾਰ ਤੇਈ ਚ ਅਠੱਤਰ ਹਜ਼ਾਰ ਨੌ ਸੌ ਚੁਤਾਲੀ tractor, ਦਸੰਬਰ ਦੋ ਹਜ਼ਾਰ ਚੌਵੀ ਚ ਨੜਿਨਵੇਂ ਹਜ਼ਾਰ ਦੋ ਸੌ ਬਾਨਵੇਂ tractor. ਅਠੱਤਰ ਤੇ ਦਸ ਪਾਈਏ ਅਠਾਸੀ ਤੇ ਦਸ ਪਾਈਏ ਅਠਾਨਵੇਂ, ਨੜਿਨਵੇਂ, ਆਲਮੋਸਟ ਆਲਮੋਸਟ ਇੱਕੀ ਹਜ਼ਾਰ ਤੋਂ ਉੱਪਰ ਉੱਪਰ tractor ਵੱਧ ਗਿਆ ਪਿਛਲੇ ਸਾਲ ਨਾਲੋਂ। ਇੱਕ ਮਹੀਨੇ ਦੀ ਗੱਲ ਕਰ ਰਹੇ ਹਾਂ, ਇੱਕ ਮਹੀਨੇ 'ਚ ਇੱਕੀ ਹਜ਼ਾਰ tractor ਪਿਛਲੇ statics ਨਾਲੋਂ। ਇਹ ਨਹੀਂ ਕਿ ਇੱਕੀ ਹਜ਼ਾਰ tractor ਵਿਕਿਆ, ਪਹਿਲੇ ਵਾਲੇ ਮੰਨ ਲਓ ਅੰਕੜਿਆਂ ਨਾਲੋਂ ਇੱਕੀ ਹਜ਼ਾਰ tractor ਹੋਰ ਵੱਧ ਗਿਆ। ਹੁਣ ਆ ਕਰ ਲੈਂਦੇ ਆ ਗੱਲ ਥੋੜੀ ਜਿਹੀ ਆਪਾਂ ਮਾਰਕੀਟ ਸ਼ੇਅਰ ਦੀ। ਮਹਿੰਦਰਾ ਦਾ ਮਾਰਕੀਟ ਸ਼ੇਅਰ ਤੇਈ ਤੇਈ ਦੇ ਦਸੰਬਰ ਚ ਤੇਈ ਪੁਆਇੰਟ ਚੁਰੰਜਾ ਸੀ, ਹੁਣ ਹੋ ਗਿਆ ਚੌਵੀ ਛਿਆਲੀ। ਅਸਲ 'ਚ sale ਮੈਟਰ ਨਹੀਂ ਕਰਦੀ, ਮੈਟਰ ਕਰਦਾ ਮਾਰਕੀਟ ਸ਼ੇਅਰ। ਗਰੋਥ ਕਿੱਥੋਂ ਪਤਾ ਲੱਗਦੀ ਹੈ? ਮਾਰਕੀਟ ਸ਼ੇਅਰ ਚੋਂ, ਤੁਸੀਂ ਖੜੇ ਕਿੱਥੇ ਹੋ। ਉਦਾਹਰਨ ਦੇ ਤੌਰ ਤੇ ਜੇ ਇਸ ਮਹੀਨੇ 'ਚ ਸੌ tractor ਵਿਕਿਆ ਤਾਂ ਚੌਵੀ ਸਾਢੇ ਚੌਵੀ tractor ਕੱਲੇ ਹੀ ਮਹਿੰਦਰਾ ਦੇ ਨੇ। ਉਹ ਤੋਂ ਆ ਗਿਆ ਜੀ ਸਵਰਾਜ ਦਾ ਸ਼ੇਅਰ ਸੀ ਜੀ ਦਸੰਬਰ ਦੋ ਹਜ਼ਾਰ ਤੇਈ ਚ ਅਠਾਰਾਂ ਪੁਆਇੰਟ ਬਾਈ, ਹੁਣ ਹੋ ਗਿਆ ਜੀ ਇਹ ਅਠਾਰਾਂ ਪੁਆਇੰਟ ਛੱਤੀ।
ਚੌਵੀ ਤੇ ਦਸ ਚੌਂਤੀ, ਚੌਂਤੀ ਤੇ ਅੱਠ ਕਿੰਨੇ ਹੁੰਦੇ ਨੇ? ਚੌਂਤੀ ਤੇ ਅੱਠ ਬਿਆਲੀ। ਬਿਆ ਮਹਿੰਦਰਾ ਗਰੁੱਪ ਜੇ ਸੌ ਟਰੈਕਟਰ ਵਿਕਦਾ, ਬਿਆਲੀ ਇਕੱਲੇ ਹੀ ਮਹਿੰਦਰਾ ਦੇ ਨੇ, ਕੀ ਕਿੱਥੇ ਨੇੜੇ ਲੱਗਣ ਦਿੰਦਾ ਹੈਗਾ। ਫਿਰ ਆ ਗਿਆ ਜੀ ਸੋਨਾਲੀਕਾ ਦਾ ਸ਼ੇਅਰ, ਚੌਦਾਂ ਅਠੱਤੀ ਸੀ ਦਸੰਬਰ ਤੇਈ ਚ, ਇਹ ਘਟ ਕੇ ਬਾਈ ਪੁਆਇੰਟ ਛਿਆਸੀ ਰਹਿ ਗਿਆ। ਸੋਨਾਲੀਕਾ ਥੱਲੇ ਆਇਆ। ਟਰੈਕਟਰ ਭਾਵੇਂ ਵੱਧ ਵਿਕੇ ਨੇ, ਮਾਰਕੀਟ ਸ਼ੇਅਰ ਦੇ ਹਿਸਾਬ ਨਾਲ ਥੱਲੇ ਆ। ਕੰਪਨੀਆਂ ਹਮੇਸ਼ਾ ਮਾਰਕੀਟ ਸ਼ੇਅਰ ਗਿਣਦੀਆਂ ਨੇ। ਟੈਫੇ ਦਾ ਦਸ ਇੱਕੀ ਸੀ, ਗਿਆਰਾਂ ਚੌਂਹਠ ਹੋਇਆ, that's good. Escort ਦਾ ਦਸ ਪੁਆਇੰਟ ਚੌਂਤੀ ਸੀ, ਨੌ ਬੱਤੀ ਰਹਿ ਗਿਆ, ਘਟਿਆ। ਐਸ਼ਰ ਦਾ ਸੱਤ ਪੰਦਰਾਂ ਸੀ, ਸੱਤ ਦੋ ਰਹਿ ਗਿਆ, ਘਟਿਆ। ਜੌਂਡੀਅਰ ਦਾ ਛੇ ਬਾਹਠ ਸੀ, ਛੇ ਚਾਲੀ ਰਹਿ ਗਿਆ, ਜੌਂਡੀਅਰ ਵੀ ਥੱਲੇ ਆ ਗਿਆ, ਛੇ ਬਾਹਠ ਤੋਂ ਛੇ ਪੁਆਇੰਟ ਚਾਲੀ ਕੁੱਲ ਸ਼ੇਅਰ ਰਹਿ ਗਿਆ। ਸੀ ਐਨ ਐਚ ਇੰਡਸਟਰੀਅਲ ਚਾਰ ਪੱਚੀ ਦਾ ਸ਼ੇਅਰ ਸੀ, ਚਾਰ ਅੱਠ ਦਾ ਰਹਿ ਗਿਆ, ਥੱਲੇ ਆਇਆ। ਕੁਬੋਟਾ ਦਾ ਇੱਕ ਤਰਾਨਵੇਂ ਦਾ ਵਿਚਾਰੇ ਦਾ ਕੁੱਲ ਸ਼ੇਅਰ ਸੀ, ਇੱਕ ਪੰਜਾਹ ਤੇ ਹੀ ਆ ਗਿਆ। ਜੇ ਸੌ ਟਰੈਕਟਰ ਵਿਕਦਾ ਤਾਂ ਕੁਬੋਟਾ ਦਾ ਡੇਢ ਟਰੈਕਟਰ ਵਿਕਦਾ। ਅਦਰਸ ਤਿੰਨ ਛੱਤੀ ਤੋਂ ਚਾਰ ਸੈਂਤੀ ਉੱਪਰ ਆਇਆ। ਠੀਕ ਹੈ ਜੀ। ਮੇਨ ਮਾਰਕੀਟ ਸ਼ੇਅਰ ਜਿਨ੍ਹਾਂ ਨੇ ਦੋ ਕੰਪਨੀਆਂ ਨੇ ਰਾਈਜ਼ ਕੀਤਾ, ਤਿੰਨ ਨੇ, ਮਹਿੰਦਰਾ, ਸਵਰਾਜ ਐਂਡ ਟੈਫੇ। ਅਦਰਵਾਈਜ਼ ਸਾਰਿਆਂ ਦਾ ਜਿਹੜੇ ਹਾਲ ਹਾਲਾਤ ਨੇ ਉਹ ਮੰਦੇ ਨੇ। ਮਾਰਕੀਟ ਸ਼ੇਅਰ ਹੁਣ ਤੁਸੀਂ ਕਹੋਗੇ ਵੀ ਪਤਾ ਨਹੀਂ ਤਵਾ ਲਾਉਂਦਾ, ਮੈਂ ਤਾਂ ਜਦੋਂ ਸਵਰਾਜ ਮਹਿੰਦਰਾ ਡਿੱਗਦੇ ਨੇ ਉਹਨਾਂ ਨੂੰ ਵੀ ਕਹਿੰਦਾ, ਬਾਕੀ ਚਲੋ ਕਹੀ ਜਾਣ, ਉਦੋਂ ਕੀ ਮੈਟਰ ਕਰਦਾ। ਤੇ ਮੁੱਕਦੀ ਗੱਲ ਜੇ ਆਪਾਂ ਕਰੀਏ, ਸਾਰਾ ਕੁਝ ਮੈਟਰ ਕਰਦਾ ਮਾਰਕੀਟ ਸ਼ੇਅਰ ਤੇ। ਜਦੋਂ ਮਾਰਕੀਟ ਸ਼ੇਅਰ ਘਟ ਗਿਆ, ਸਮਝ ਲਓ ਕੰਪਨੀ ਥੱਲੇ ਆਉਂਦੀ ਆ। ਕੰਪਨੀਆਂ ਮਾਰਕੀਟ ਸ਼ੇਅਰ ਹੀ ਦੇਖਦੀਆਂ ਨੇ। ਠੀਕ ਆ। ਮਾਰਕੀਟ ਸ਼ੇਅਰ ਮਹਿੰਦਰਾ ਦਾ, ਸਵਰਾਜ ਦਾ ਤੇ ਆਪਣੇ ਰੱਬ ਤੁਹਾਡਾ ਭਲਾ ਕਰੇ ਟੈਫੇ ਦਾ ਵਧਿਆ, ਬੜੀ ਖੁਸ਼ੀ ਦੀ ਗੱਲ ਆ। ਜਿਨ੍ਹਾਂ ਦਾ ਘਟਿਆ ਉਹ ਵੀ ਠੀਕ ਆ ਭਾਈ, ਕੱਲ ਨੂੰ ਵੱਧ ਸਕਦਾ, ਇਹ ਤਾਂ ਫਲੈਕਚੁਏਸ਼ਨ ਆ, ਚੱਲਦੀ ਰਹਿੰਦੀ ਆ। ਜਿਹਦੇ ਤਿਲਾਂ 'ਚ ਤੇਲ ਆ ਉਹ ਬਿਜ਼ਨਸ ਚਲਾ ਲੈਂਦਾ, ਨਹੀਂ ਖੜ ਜਾਂਦਾ, ਕੋਈ ਵੱਡੀ ਗੱਲ ਨਹੀਂ, ਮਿਹਨਤ ਆ ਬੰਦੇ ਦੀ। ਸੋ ਮੇਰਾ ਖਿਆਲ ਹੈ ਬਹੁਤ ਹੈ, ਸਾਰਾ ਕੁਝ ਕੰਪਲੀਟ ਹੋ ਗਿਆ, ਕੁਝ ਰਹਿ ਤਾਂ ਗਿਆ ਨਹੀਂ। ਜੇ ਤੁਹਾਨੂੰ ਲੱਗਿਆ ਕੁਝ ਬਾਕੀ ਹੈ ਤਾਂ ਦੱਸਿਓ, ਚੱਕ ਦਾਂਗੇ ਰੇਸ। Thank you, ਸਤਿ ਸ਼੍ਰੀ ਅਕਾਲ।